ਆਓ ਜੀ, ਆਓ ਜੀ। ਇਹ ਆਪਣੇ ਆ ਜਾਓ ਨਾਲ ਨਾਲ, ਇੱਧਰ ਆ ਜਾਓ।
ਰੰਧਾਵਾ ਸਾਹਿਬ, ਸਾਰਾ ਸਾਡਾ ਰੇਲੋਂ ਪਾਰ ਜੀ, ਉਧਰਲੇ ਬੰਨੇ ਸਾਡਾ ਘੱਟ ਆ, ਇੱਧਰ ਸਾਡਾ ਜ਼ਿਆਦਾ ਜੀ। ਤੇ ਇੱਕ ਤੁਹਾਡੇ ਉਹ ਵਿੱਚ ਪਾਉਣਾ ਜੀ, ਤੇ ਇੱਕ ਚਾਰ ਸੌ ਫੁੱਟ ਦਾ ਇਹਨਾਂ ਦਾ ਜਿਹੜਾ ਇੱਟਾਂ ਵਾਲਾ ਜੀ, ਇਹ ਵਿੱਚ ਪਾਉਣਾ ਜੀ।
ਹਾਂਜੀ।
ਠੀਕ ਜੀ। ਇੱਕ ਸਾਡਾ ਪਿੰਡ ਪਾਣੀ ਹੱਥੋਂ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ, ਉਹ ਉਹ ਵੀ ਸਾਡਾ ਕਰਾਓ ਥੋੜਾ ਜਿਹਾ ਮੰਡੀ ਬੋਰਡ 'ਚ ਪਾ ਕੇ, ਨਾਲੇ ਲੋੜੇ ਸਾਡੇ ਬਣਵਾ ਦਿਓ।
ਉਹ ਬੜੀ ਵੱਡੀ ਪ੍ਰੋਬਲਮ ਹੈ।
ਹਾਂਜੀ, ਬਹੁਤ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ।
ਰੰਧਾਵਾ ਸਾਹਿਬ, ਹੱਥ ਜੋੜ ਕੇ ਬੇ- ਇਹ ਸੜਕ ਤੇ ਬਣਨੀ ਬਣਨੀ ਆ, ਕਿਤੇ ਆਪਣੇ ਪਿੰਡ ਨੂੰ ਵੀ ਸਾਡਾ ਟੋਟਾ ਜੋੜ ਦਿਓ ਤੇ ਅਸੀਂ ਤੁਹਾਡੀਆਂ ਅਸੀਸਾਂ ਹੀ ਤੁਹਾਨੂੰ ਦੇ ਦੇਣਾ।
ਭੈਣਾ ਤਾਂ ਮੇਰੇ ਨਾਲ ਆਏ ਸਰਪੰਚ ਸਾਹਿਬ, ਸਗਰੀ ਸਾਹਿਬ, ਭਾਈ ਸੁਰਿੰਦਰ ਜੀ। ਦਿਨੇ ਲਾਈਟ ਆਉਂਦੀ ਕਿ ਰਾਤ ਨੂੰ ਆਉਂਦੀ ਹੈ?
ਦੇਣੇ ਮੋਟਰਾਂ ਦੀ ਬੱਤੀ ਦੇਣੇ ਹੁੰਦੀ।
ਹੁਣ ਇੱਕ ਵਾਰੀ ਹੜ੍ਹ ਆਏ ਨੇ, ਜਿੱਦਣ ਅਨਾਉਂਸਮੈਂਟ ਕੀਤਾ ਸੀਐਮ ਸਾਹਿਬ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਪ੍ਰਤੀ ਏਕੜ ਵੀਹ ਹਜ਼ਾਰ ਰੁਪਈਆ ਦੇਣਾ, ਤਾਂ ਸਾਰੇ ਵਿਰੋਧੀ ਕਹਿਣ ਲੱਗੇ ਜੀ ਪਿੰਡ ਸਿੰਘਪੁਰਾ 'ਚ ਜਿਹੜਾ ਪਿਛਲੇ ਦਿਨੀ ਹੜ੍ਹਾਂ ਕਰਕੇ ਬੜਾ ਵੱਡਾ ਸੜਕਾਂ ਦਾ ਨੁਕਸਾਨ ਹੋਇਆ ਸੀ, ਉਹਨੂੰ ਲੈ ਕੇ ਅੱਜ ਲਗਭਗ ਢਾਈ ਕਿਲੋਮੀਟਰ ਦੀ ਸੜਕ ਜਿਹੜੀ ਆ ਇਹ ਬਣਨੀ ਆ, ਤਾਂ ਇਕਵੰਜਾ ਲੱਖ ਦੀ ਜਿਹੜੀ ਕੀਮਤ ਨਾਲ ਇਹ ਬਣ ਕੇ ਤਿਆਰ ਹੋਣੀ ਹੈ।
ਅੱਜ
ਬਹੁਤ ਜਲਦੀ ਜਿਹੜੀ ਹੈ ਸੜਕ ਬਣ ਕੇ ਲੋਕਾਂ ਦੇ ਸਪੁਰਦ ਹੋ ਜਾਣੀ ਹੈ ਔਰ ਲੋਕਾਂ ਨੂੰ ਜਿਹੜੀ ਸਮੱਸਿਆ ਆਉਣ ਜਾਣ ਦੀ ਉਹ ਦੂਰ ਹੋ ਜਾਣੀ। ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ ਲੋਕੀ ਧੜਾ ਧੜ ਜਿਹੜੇ ਆ ਕਾਂਗਰਸ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਜਿਹੜੇ ਆ ਰਹੇ ਨੇ। ਅੱਜ ਪਿੰਡ ਸਿੰਘਪੁਰਾ ਦੇ ਵਿੱਚ ਸਰਪੰਚ ਸਾਹਿਬ ਨਿਸ਼ਾਨ ਸਿੰਘ ਦੀ ਅਗਵਾਈ 'ਚ ਲੋਕਾਂ ਨੇ ਕਾਂਗਰਸ ਔਰ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ welcome ਕਰਦਾ। ਬੜੀ ਖੁਸ਼ੀ ਆ ਕਿ ਆਪਣਾ ਪਰਿਵਾਰ ਵੱਡਾ ਹੋਇਆ। ਲੋਕ ਪਿੰਡਾਂ ਦੇ ਬਹੁਤ ਖੁਸ਼ ਨੇ ਔਰ ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਹੋਰ ਜਿਹੜੀਆਂ ਆਮ ਆਦਮੀ ਪਾਰਟੀ ਜਿਹੜੀਆਂ ਜੁਆਇਨਿੰਗਾਂ ਉਹ ਹੋਣਗੀਆਂ। ਤਾਂ ਮੈਨੂੰ ਉਮੀਦ ਹੈ ਕਿ ਲੋਕ ਜਿਹੜਾ ਨਵਾਂ ਜਿਹੜਾ ਇਤਿਹਾਸ ਜਿਹੜਾ ਸਤਾਈ ਚ ਰਚਣਗੇ ਔਰ ਪਹਿਲਾਂ ਤਾਂ ਕਹਿੰਦੇ ਬਾਨਵੇਂ ਸੀਗੇ, ਮੇਰੇ ਖਿਆਲ ਸੌ ਦੇ ਲਗਭਗ ਜਿਹੜੀ ਸੀਟ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਜਿੱਤਣਗੇ।
ਘੱਟੋ ਅੱਠ ਤੋਂ ਦਸ ਪਰਿਵਾਰ ਬਟਾਲਾ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਹਾਂਜੀ, ਬਹੁਤ ਅਸੀਂ ਦਿਲਾਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਸਾਡੀ ਪਾਰਟੀ 'ਚ ਸ਼ਾਮਲ ਹੋਣ ਦਾ। ਇਹ ਢਾਈ ਕਿਲੋਮੀਟਰ ਦਾ ਸਾਡਾ ਸੜਕ ਦਾ ਏਰੀਆ ਸੀ, ਇਹ ਹੜ੍ਹਾਂ ਦੌਰਾਨ ਟੁੱਟ ਗਿਆ। ਅਸੀਂ ਆਪਣੇ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਤੇ ਸਾਡੀ ਸੜਕ ਦਾ ਅੱਜ ਉਦਘਾਟਨ ਹੋਣ ਲੱਗਾ ਜੀ, ਤੇ ਜਲਦੀ ਬਣ ਕੇ ਰੈਡੀ ਹੋਏਗੀ।